ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਅਕਾਲ ਪੁਰਖ ਵਾਹਿਗੁਰੂ ਜੀ ਸਦਾ ਹੀ ਮਿਹਰਬਾਨ ਹੈ। ਜੇਕਰ ਕੋਈ ਗੁਰੂ ਦੇ ਪਰਉਪਕਾਰ ਭੁਲਾ ਕੇ ਕੋਈ ਨਾ ਸ਼ੁਕਰਾ ਵੀ ਗੁਰੂ ਦੀ ਸ਼ਰਨ ਵਿੱਚ ਆ ਜਾਵੇ, ਕੋਈ ਅਕਿਰਤ ਘਣ ਵੀ ਗੁਰੂ ਦੀ ਸ਼ਰਨ ਵਿੱਚ ਆ ਜਾਵੇ ਨਾ ਜੀ, ਗੁਰੂ ਉਹ ਤੇ ਸਦਾ ਮਿਹਰਬਾਨ ਹੋ ਕੇ ਉਸ ਨੂੰ ਆਪਣੇ ਸੀਨੇ ਨਾਲ ਲਾ ਕੇ ਉਹਦੀਆਂ ਸਾਰੀਆਂ ਗਲਤੀਆਂ ਭੁਲਾ ਕੇ ਮਹਾਰਾਜ ਆਪਣੇ ਸੀਨੇ ਨਾਲ ਲਾ ਲੈਂਦੇ ਨੇ, ਆਪਣੀ ਗੋਦ ਵਿੱਚ ਬਿਠਾ ਲੈਂਦੇ ਨੇ। ਇਹ ਗੁਰੂ ਦਾ ਸੁਭਾਅ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਸੀਨੇ ਨਾਲ ਲਾ ਲੈਂਦੇ ਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ ਕਿ ਅਕਿਰਤ ਘਣ ਦਾ ਭਾਰ ਇੰਨਾ ਜ਼ਿਆਦਾ ਹੈ ਕਿ ਧਰਤੀ ਤੋਂ ਵੀ ਉਸ ਦਾ ਭਾਰ ਸਿਹਾ ਨਹੀਂ ਜਾਂਦਾਗਾ। ਭਾਵੇਂ ਕਿ ਧਰਤੀ ਉੱਪਰ ਬਹੁਤ ਭਾਰੇ ਭਾਰੇ ਪਦਾਰਥ ਨੇ, ਰੁੱਖ ਨੇ, ਦਰਿਆ ਨੇ, ਸਮੁੰਦਰ ਨੇ, ਨਦੀਆਂ ਨੇ, ਅਨੇਕਾਂ ਭਾਰੀਆਂ ਤੋਂ ਭਾਰੀਆਂ ਚੀਜ਼ਾਂ ਨੇ, ਪਰ ਯਕੀਨ ਜਾਣਨਾ ਭਾਈ ਗੁਰਦਾਸ ਜੀ ਕਹਿਣ ਲੱਗੇ, ਧਰਤੀ ਕਹਿੰਦੀ ਅਕਿਰਤ ਘਣ ਤੋਂ ਭਾਰਾ ਦੁਨੀਆ ਤੇ ਕੋਈ ਚੀਜ਼ ਨਹੀਂ ਗੀ। ਪਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਸੁਭਾਅ ਇੰਨਾ ਪਿਆਰਾ ਹੈ ਕਿ ਜੇ ਕੋਈ ਅਕਿਰਤ ਘਣ ਵੀ ਉਹਦੀ ਸ਼ਰਨ ਵਿੱਚ ਆ ਜਾਏ ਨਾ, ਉਹ ਸਦਾ ਦਿਆਲੂ ਹੈ, ਸਦਾ ਕਿਰਪਾਲੂ ਹੈ। ਗੁਰੂ ਅਰਜਨ ਸਾਹਿਬ ਜੀ ਦੇ ਰਾਮਕਲੀ ਰਾਗ ਦੇ ਅੰਦਰ ਅੱਠ ਸੌ ਅਠਾਨਵੇਂ ਅੰਗ ਦੇ ਉੱਪਰ ਬਹੁਤ ਪਿਆਰਾ ਸ਼ਬਦ ਆ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਅਕਿਰਤ ਘਣਾ ਕਾ ਕਰੇ ਉਧਾਰ, ਅਕਿਰਤ ਘਣਾ ਕਾ ਕਰੇ ਉਧਾਰ, ਪ੍ਰਭ ਮੇਰਾ ਸਦਾ ਦਿਆਰ। ਕਹਿਣ ਲੱਗੇ ਮੇਰਾ ਤਾਂ ਅਕਾਲ ਪੁਰਖ ਵਾਹਿਗੁਰੂ ਸਦਾ ਹੀ ਦਿਆਲੂ ਆ, ਉਹ ਨਾ ਸ਼ੁਕਰਿਆਂ ਨੂੰ ਵੀ, ਕਿਸੇ ਦੇ ਪਰਉਪਕਾਰ ਭੁਲਾਉਣ ਵਾਲਿਆਂ ਨੂੰ ਵੀ ਆਪਣੇ ਸੀਨੇ ਨਾਲ ਲਾ ਲੈਂਦਾ। ਕੋਈ ਨਾ ਸ਼ੁਕਰਾ ਵੀ ਗੁਰੂ ਦੀ ਸ਼ਰਨ ਵਿੱਚ ਆ ਜਾਵੇ। ਇਤਿਹਾਸ ਤਵਾਰੀਖ ਦੇ ਪੰਨਿਆਂ ਵਿੱਚ ਇੱਕ ਬੜੀ ਪਿਆਰੀ ਘਟਨਾ ਸਾਨੂੰ ਮਿਲਦੀ ਹੈ। ਜਿਹੜਾ ਨਾ ਸ਼ੁਕਰਾ ਸੀ, ਤੁਸੀਂ ਇੱਕ ਨਾਮ ਸੁਣਿਆ ਹੋਵੇਗਾ, ਪੈਂਦੇ ਖਾਂ, ਜਿਹੜਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਇਆ, ਲਾਵਾਰਸ ਸੀਗਾ। ਸਤਿਗੁਰੂ ਜੀ ਨੇ ਇਹਦਾ ਪਾਲਣ ਪੋਸ਼ਣ ਕੀਤਾ, ਇਹਨੂੰ ਪੜ੍ਹਾਈ ਸਿਖਲਾਈ, ਨੇਜਾਬਾਜ਼ੀ, ਸ਼ਸਤਰ ਵਿੱਦਿਆ, ਸਾਰੇ ਪਾਸੋਂ ਮਹਾਰਾਜ ਨੇ ਮੁਕੰਮਲ ਤੌਰ ਤੇ ਇਹਦੀ ਸਾਰੀ ਦੇਖ ਰੇਖ ਆਪਣੀ ਨਿਗਰਾਨੀ ਵਿੱਚ ਮਹਾਰਾਜ ਨੇ ਕੀਤੀ। ਮਹਾਰਾਜ ਨੇ ਪਾਲਿਆ ਇਹਨੂੰ, ਸਾਰੇ ਦਾਅ ਪੇਚ ਸਿਖਾਏ ਸਿਖਾਏ ਮਹਾਰਾਜ ਨੇ, ਕਿੱਦਾਂ ਜੰਗ ਲੜੀ ਜਾਂਦੀ ਆ, ਕਿਵੇਂ ਜੰਗ ਵਿੱਚ ਜਿੱਤਿਆ ਜਾਂਦਾ। ਮਹਾਰਾਜ ਨੇ ਇਹਨੂੰ ਸਾਰੇ ਜਦੋਂ ਦਾਅ ਪੇਚ ਸਿਖਾ ਦਿੱਤੇ, ਮਹਾਰਾਜ ਨੇ ਆਪਣੇ ਬੱਚਿਆਂ ਵਾਂਗ ਇਸ ਨੂੰ ਵੀ ਇੰਨਾ ਪਿਆਰ ਕੀਤਾ ਪੈਂਦੇ ਖਾਨ ਨੂੰ। ਪਰ ਇੱਕ ਦਿਨ ਕੀ ਹੋਇਆ, ਇਸ ਦੇ ਮਨ ਵਿੱਚ ਇਹ ਖਿਆਲ ਆਇਆ ਕਿ ਮੈਂ ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਜਿੱਤ ਸਕਦਾ ਹਾਂ। ਅਕਿਰਤ ਘਣ ਹੋ ਗਿਆ। ਗੁਰੂ ਦੇ ਨਾਲ ਇਹਨੇ ਜੰਗ ਲੜੀ। ਇਹ ਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਜੰਗ ਵਿੱਚ ਦੁਸ਼ਮਣਾਂ ਦੇ ਨਾਲ ਚੜ੍ਹ ਕੇ ਆਇਆ ਮਹਾਰਾਜ ਨੂੰ ਜੰਗ ਵਿੱਚ ਹਰਾਉਣ ਦੇ ਲਈ। ਇਹਨੂੰ ਇਹ ਸੀਗਾ ਕਿ ਮੈਨੂੰ ਸਾਰੇ ਦਾਅ ਪੇਚ ਆਉਂਦੇ ਨੇ, ਮੈਂ ਕਿਵੇਂ ਮੈਦਾਨੇ ਜੰਗ ਵਿੱਚ ਮਹਾਰਾਜ ਨੂੰ ਹਰਾ ਸਕਦਾ। ਇਹਨੇ ਇੱਧਰੋਂ ਉੱਧਰੋਂ ਬੜੇ ਵਾਰ ਕੀਤੇ ਮਹਾਰਾਜ ਤੇ, ਪਰ ਇੱਕ ਵੀ ਵਾਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਛੂਹ ਨਹੀਂ ਸਕਿਆ ਗਿਆ। ਫਿਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਇੱਕੋ ਵਾਰ ਕੀਤਾ। ਇੱਕੋ ਵਾਰ ਕਰਨ ਦੇ ਨਾਲ ਇਹ ਧਰਤੀ ਤੇ ਡਿੱਗਾ। ਤੇ ਯਕੀਨ ਜਾਣਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਿਆਲੂ ਕਿਰਪਾਲੂ ਨੇ। ਅਕਾਲ ਪੁਰਖ ਦੀ ਮੂਰਤ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਬੰਦੀ ਛੋੜ ਦਾਤਾ ਜੀ ਧਰਤੀ ਤੇ ਇਸ ਨੂੰ ਡਿੱਗੇ ਹੋਏ ਨੂੰ ਮਹਾਰਾਜ ਨੇ ਆਪਣੇ ਸੋਹਣੇ ਚਰਨਾਂ ਵਿੱਚ ਆਪਣਾ ਗੋਡਾ ਧਰਤੀ ਤੇ ਲਾ ਕੇ ਆਪਣੀ ਗੋਦ ਵਿੱਚ ਇਹਦੇ ਸਿਰ ਨੂੰ ਲਿਆ। ਕਹਿਣ ਲੱਗੇ, ਪੈਂਦੇ ਖਾਂ, ਤੇਰਾ ਮਸਤਕ ਪੜਿਆ ਏ, ਤੇਰਾ ਕੁਝ ਕੁ ਸਮਾਂ ਬਾਕੀ ਏ, ਤੂੰ ਵੀ ਰੱਬ ਖੁਦਾ ਅਕਾਲ ਪੁਰਖ ਦੀ ਯਾਦ ਵਿੱਚ ਉਸ ਅਕਾਲ ਪੁਰਖ ਦੀਆਂ ਕੁਝ ਕਲਮਾਂ ਪੜ੍ਹ ਲਾ। ਤੇ ਇਹਦੇ ਮਨ ਵਿੱਚ ਸ਼ਰਧਾ ਆ ਗਈ। ਜਿਹੜਾ ਮਨ ਸੁੱਤਾ ਪਿਆ ਸੀਗਾ, ਮਨ ਜਾਗ ਗਿਆ। ਗੁਰੂ ਦੇ ਦੀਦਾਰ ਕਰਕੇ, ਗੁਰੂ ਦੇ ਜਦੋਂ ਬੋਲ ਕੰਨਾਂ ਵਿੱਚ ਪਏ ਨਾ, ਕਹਿਣ ਲੱਗਾ, ਦਾਤਿਆ, ਜੇ ਸਮਾਂ ਥੋੜਾ ਨਾ, ਮੈਂ ਕਿਸ ਦੀਆਂ ਕਲਮਾਂ ਪੜ੍ਹਨੀਆਂ ਨੇ? ਜਿਸ ਦੀਆਂ ਮੈਂ ਕਲਮਾਂ ਪੜ੍ਹਨੀਆਂ ਨੇ, ਉਹ ਤਾਂ ਆਪ ਧਰਤੀ ਤੇ ਰੱਬ ਦਾ ਰੂਪ ਬਣ ਕੇ ਮੇਰੇ ਸਾਹਮਣੇ ਬੈਠਾ। ਮੈਨੂੰ ਤੇਰੇ ਰੱਜ ਕੇ ਦੀਦਾਰ ਕਰ ਲੈਣ ਦੇ। ਮੇਰੇ ਖੁਦਾ, ਮੇਰੇ ਪਰਮੇਸ਼ਰ ਵਾਹਿਗੁਰੂ, ਮੈਨੂੰ ਬਖਸ਼ ਲਓ। ਮੈਂ ਕਲਮਾਂ ਵੀ ਤੁਹਾਡੀਆਂ ਹੀ ਪੜ੍ਹਨੀਆਂ ਨੇ ਤੇ ਮੈਨੂੰ ਆਪਣੇ ਚਰਨਾਂ 'ਚ ਜਗ੍ਹਾ ਦੇ ਦਿਓ। ਕਿਰਪਾਲੂ ਦਿਆਲੂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਭਾਈ ਪੈਂਦੇ ਖਾਂ ਨੂੰ ਆਪਣੇ ਸੀਨੇ ਨਾਲ ਲਾਇਆ। ਕਹਿਣ ਤੋਂ ਭਾਵ ਹੈ ਗੁਰਮੁਖੋ, ਕੋਈ ਵੱਡੇ ਤੋਂ ਵੱਡਾ ਵੀ ਅਕਿਰਤ ਕਣ ਮੇਰੇ ਸਤ।